ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਇੰਜ ਲੱਗ ਰਿਹਾ ਵਾ ਕਿ ਲੋਕਾਂ ਨੇ ਇੱਕ ਬੜਾ ਇੰਪੋਰਟੈਂਟ ਮੈਸੇਜ ਦਿੱਤਾ ਵਾ। ਇਹਨਾਂ ਚੋਣਾਂ ਤੋਂ ਪਹਿਲੋਂ, ਚੋਣਾਂ ਦੇ ਦੌਰਾਨ ਇੱਕ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਜੇ ਭਾਜਪਾ ਜਿਵੇਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਲੀਡ ਦੇ ਨਾਲ ਜਿੱਤੀ ਆ, ਜੇ ਉਸੇ ਤਰ੍ਹਾਂ ਦੀ ਵੋਟਾਂ ਉਹਨਾਂ ਨੂੰ ਫਿਰ ਪੈ ਗਈਆਂ, ਜੇ ਐਨਡੀਏ ਨੂੰ ਸਾਢੇ ਤਿੰਨ ਸੌ ਚਾਰ ਸੌ ਸੀਟਾਂ ਹਾਸਲ ਹੋ ਗਈਆਂ ਤੇ ਸੰਵਿਧਾਨ ਔਰ ਜਿਹੜੀਆਂ ਬਹੁਤ ਸਾਰੀਆਂ ਸੰਵਿਧਾਨਿਕ ਸੰਸਥਾਵਾਂ ਵਾ ਉਹਨਾਂ ਨੂੰ ਖਤਰਾ ਪੈ ਸਕਦਾ ਵਾ, ਭਾਵੇਂ ਉਹ ਲੋਕ ਸਭਾ ਹੋਵੇ, ਭਾਵੇਂ ਉਹ ਕੇਂਦਰੀ ਏਜੰਸੀਆਂ ਹੋਣ, ਸੀਬੀਆਈ, ਈਡੀ ਜਾਂ ਫਿਰ ਸੁਪਰੀਮ ਕੋਰਟ ਜਾਂ ਇਲੈਕਸ਼ਨ ਕਮਿਸ਼ਨ ਵਰਗੇ ਜਿਹੜੇ ਅਦਾਰੇ ਨੇ, ਇਹਨਾਂ ਦੇ ਵਿੱਚ ਵੀ ਇੰਟਰਫੇਰੈਂਸ ਜਿਹੜੀ ਆ ਉਹ ਹੋ ਸਕਦੀ ਆ। ਇਹ ਖਦਸ਼ਾ ਜਤਾਇਆ ਜਾ ਰਿਹਾ ਸੀ ਔਰ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਸੀ ਵੀ ਡਿਫੈਂਸ ਸਰਵਿਸਿਜ਼ ਵਰਗੇ ਜਿਹੜੇ ਜਿਹੜੀਆਂ ਸੰਸਥਾਵਾਂ ਵਾ ਉਹਨਾਂ ਦੇ ਵਿੱਚ ਵੀ ਸਿਆਸੀ ਦਖਲਅੰਦਾਜ਼ੀ ਜਿਹੜੀ ਆ ਉਹ ਵੱਧ ਰਹੀ ਆ। ਸੋ ਇੱਕ ਸੁਨੇਹਾ ਬੜਾ ਕਲੀਅਰ ਦਿੱਤਾ ਵਾ ਕਿ ਠੀਕ ਆ, ਭਾਜਪਾ ਦੀ ਸਰਕਾਰ ਬਣੂਗੀ, ਐਨਡੀਏ ਦੀ ਸਰਕਾਰ ਬਣੂਗੀ, ਲੇਕਿਨ ਸਟਰੋਂਗ ਆਪੋਜੀਸ਼ਨ ਵੀ ਹੋਊਗੀ ਤਾਂ ਕਿ ਤੁਸੀਂ ਆਪਣੀ ਮਨਮਰਜ਼ੀ ਨਾ ਕਰ ਸਕੋ। ਸੋ ਇਹ ਮੈਸੇਜ ਆ ਕਿ ਸਰਕਾਰ ਚਲਾਓ ਲੇਕਿਨ ਆਪਣੀ ਮਨਮਰਜ਼ੀ ਨਾ ਚੱਲੋ। ਹੁਣ ਇਹਦੇ ਨਾਲ ਜਿਹੜੀ ਭਾਜਪਾ ਦੀ ਸਰਕਾਰ ਬਣੂਗੀ ਤੇ ਉਹਨਾਂ ਨੂੰ ਆਪਣੇ ਜਿਹੜੇ ਸਹਿਯੋਗੀ ਸਾਥੀ ਆ ਬਾਕੀ ਪਾਰਟੀਆਂ ਨੂੰ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ, ਉਹਨਾਂ ਦੀ ਸਲਾਹ ਲੈਣੀ ਪਊਗੀ ਔਰ ਉਹਨਾਂ ਦੇ ਕੁਝ ਮੰਤਰੀ ਜਿਹੜੇ ਨੇ ਉਹਨਾਂ ਨੂੰ ਵੀ ਚੰਗੇ ਅਹੁਦੇ ਜਿਹੜੇ ਨੇ ਕੈਬਨਿਟ ਦੇ ਵਿੱਚ ਦੇਣੇ ਪੈਣਗੇ। ਪੰਜਾਬ ਦੇ ਵਿੱਚ ਕਾਂਗਰਸ ਨੂੰ ਜਿਹੜੀਆਂ ਸੱਤ ਸੀਟਾਂ ਮਿਲੀਆਂ ਵਾ, ਉੱਥੋਂ ਇੱਕ ਬੜਾ ਕਲੀਅਰ ਮੈਸੇਜ ਆਉਂਦਾ ਵਾ ਕਿ ਕਿ ਕਾਂਗਰਸ ਦਾ ਜਿਹੜਾ ਕਾਡਰ ਆ ਉਹ ਹਾਲੀ ਇੰਟੈਕਟ ਆ ਪੰਜਾਬ ਦੇ ਵਿੱਚ। ਔਰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਸੀ, ਉਹ ਸ਼ਾਇਦ ਕਾਂਗਰਸ ਨੇ ਸੈਲਫ ਗੋਲ ਕੀਤਾ, ਕਿਉਂਕਿ ਇਹ ਜਿਹੜਾ ਰਿਜ਼ਲਟ ਆਇਆ ਵਾ ਉਹਨਾਂ ਦੇ ਵੱਡੇ ਆਲਮੋਸਟ ਇੱਕ ਦਰਜਨ ਵੱਡੇ ਲੀਡਰ ਜਿਹੜੇ ਆ ਉਹ ਕਾਂਗਰਸ ਛੱਡ ਕੇ ਦੂਜੀਆਂ ਪਾਰਟੀਆਂ ਚਲੇ ਗਏ, ਭਾਜਪਾ ਚਲੇ ਗਏ ਜਾਂ ਦੂਜੀਆਂ ਪਾਰਟੀਆਂ ਚਲੇ ਗਏ। ਉਹਦੇ ਬਾਵਜੂਦ ਕਾਂਗਰਸ ਸੱਤ ਸੀਟਾਂ ਜਿੱਤ ਰਹੀ ਆ। ਇਹਦਾ ਬੜਾ ਕਲੀਅਰ ਮੈਸੇਜ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਜੇ ਕਿਤੇ ਕਾਂਗਰਸ ਇਕੱਠੀ ਹੁੰਦੀ, ਜੇ ਸੈਲਫ ਗੋਲ ਨਾ ਕਰਦੀ, ਜੇ ਨਵਜੋਤ ਸਿੰਘ ਸਿੱਧੂ ਵਰਗੇ ਬੰਦੇ ਜਿਹੜੇ ਨੇ ਉਹ ਵਿਸਫੋਟਕ ਘਾਤਕ ਪਾਰਟੀ ਵਾਸਤੇ ਨਾ ਸਾਬਤ ਹੁੰਦੇ, ਉਹ ਅੰਦਰ ਹੀ ਫੁੱਟ ਗਏ, ਸੋ ਤੇ ਪਾਰਟੀ ਉਦੋਂ ਵੀ ਸ਼ਾਇਦ ਚੰਗਾ ਪਰਫਾਰਮੈਂਸ ਦੇ ਸਕਦੀ ਸੀ। ਤੁਹਾਨੂੰ ਪਤਾ ਹੀ ਆ ਕਿ ਦੋ ਹਜ਼ਾਰ ਬਾਈ ਚੋਣਾਂ ਦੇ ਵਿੱਚ ਪਾਰਟੀ ਜਿਹੜੀ ਆ ਉਹ ਸਿਰਫ ਤੇ ਸਿਰਫ ਅਠਾਰਾਂ ਸੀਟਾਂ ਤੇ ਸੀਮਤ ਰਹਿ ਗਈ ਸੀ। ਸੋ ਇਸ ਕਰਕੇ ਕਾਂਗਰਸ ਪਾਰਟੀ ਵਾਸਤੇ ਸੁਨੇਹਾ ਵਾ ਕਿ ਇਕੱਠੇ ਹੋ ਕੇ ਚੱਲੋ। ਔਰ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਵੇਖਿਆ ਕਿ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਕਰਨ ਵੀ ਨਹੀਂ ਆਏ, ਸੋ ਸਟਾਰ ਕੈਂਪੇਨਰ ਮਿਸਿੰਗ ਸੀ, ਉਹਦੇ ਬਾਵਜੂਦ ਸੱਤ ਸੀਟਾਂ ਉਹਨਾਂ ਨੂੰ ਹਾਸਲ ਹੋਈਆਂ। ਸੋ ਯੂਨਿਟੀ ਜਿਹੜੀ ਆ ਇਹਦੇ ਵਿੱਚ ਤੁਹਾਡੀ ਤਾਕਤ ਆ।
aam aadmi party ਨੂੰ ਮੇਰੇ ਖਿਆਲ ਸੁਨੇਹਾ ਲੋਕਾਂ ਨੇ ਦਿੱਤਾ ਵੀ ਗਵਰਨੈਂਸ ਦੇ ਚੰਗੀ ਗਵਰਨੈਂਸ ਵਾਸਤੇ ਤੁਸੀਂ ਆਏ ਸੀ ਤੇ ਗਵਰਨੈਂਸ ਤੁਸੀਂ ਦਿੱਤੀ ਨਹੀਂ। ਸੋ ਆਮ ਆਦਮੀ ਪਾਰਟੀ ਨੂੰ ਆਪਣੀ ਗਵਰਨੈਂਸ ਔਰ ਅੰਦਰੂਨੀ ਜਮਹੂਰੀਅਤ ਹੈ ਜਿਹੜੀ ਪਾਰਟੀ ਦੇ ਵਿੱਚ, ਉਹਦੇ ਬਾਰੇ ਫਿਕਰ ਕਰਨਾ ਪਊਗਾ। ਜੇ ਤੁਹਾਡੇ ਕੋਲ ਤੇਰਾਂ ਕੈਂਡੀਡੇਟ ਹੀ ਹੈ ਨਹੀਂ ਸੀਗੇ, ਜੇ ਤੁਹਾਨੂੰ ਅੱਠ ਮੰਤਰੀ ਜਾਂ ਐਮ ਐਲ ਏ ਨੂੰ ਇਲੈਕਸ਼ਨ ਲੜਾਉਣੀ ਪਈ, ਇਹਦਾ ਮਤਲਬ ਹੈ ਤੁਸੀਂ ਕਾਡਰ ਦੀ ਵੁੱਕਤ ਨਹੀਂ ਪਾਈ ਔਰ ਤੁਸੀਂ ਕਾਡਰ ਬਿਲਡ ਅਪ ਨਹੀਂ ਕੀਤਾ। ਗਵਰਨੈਂਸ ਤੁਸੀਂ ਬਹੁਤ ਬਹੁਤ ਵੱਡੇ ਵਾਅਦੇ ਕੀਤੇ ਵੀ ਹਜ਼ਾਰ ਰੁਪਈਆ ਔਰਤਾਂ ਨੂੰ ਦੇਵਾਂਗੇ ਹਰ ਮਹੀਨੇ, ਅਸੀਂ ਭ੍ਰਸ਼ਟਾਚਾਰ ਖਤਮ ਕਰ ਦਿਆਂਗੇ। ਸਭ ਨੂੰ ਪਤਾ ਵਾ ਵੀ ਇਸ ਵੇਲੇ ਹਾਲਤ ਕੀ ਹੈ। ਠੀਕ ਹੈ, ਬਿਜਲੀ ਫ੍ਰੀ ਜਿਹੜੀ ਆ ਉਹਦਾ ਫਾਇਦਾ ਜ਼ਰੂਰ ਹੋਇਆ, ਲੇਕਿਨ ਜਿਹੋ ਜਿਹੀ ਗਵਰਨੈਂਸ ਐਕਸਪੈਕਟਡ ਸੀ ਉਹ ਗਵਰਨੈਂਸ ਔਰ ਜਿਹੋ ਜਿਹੀ ਗਵਰਨੈਂਸ ਇੱਕ ਬਾਨਵੇਂ ਸੀਟਾਂ ਜਿੱਤਣ ਵਾਲੀ ਪਾਰਟੀ ਤੋਂ ਐਕਸਪੈਕਟਡ ਸੀ, ਉਹ ਲੋਕਾਂ ਨੂੰ ਨਹੀਂ ਮਿਲੀ। ਗੱਲਾਂ ਬਾਤਾਂ ਜ਼ਰੂਰ ਮਿਲੀਆਂ। ਸੋ ਮੇਰੇ ਖਿਆਲ ਭਗਵੰਤ ਮਾਨ ਨੂੰ ਆਪਣਾ ਰਵੱਈਆ, ਆਪਣਾ ਜਿਹੜਾ ਆਪਣੀਆਂ ਨੀਤੀਆਂ ਜਿਹੜੀਆਂ ਵਾ, ਉਹਦੇ 'ਚ ਤਬਦੀਲੀ ਲਿਆਉਣੀ ਪਊਗੀ। ਅਕਾਲੀ ਦਲ ਨੂੰ ਬੜਾ ਕਲੀਅਰ ਸੁਨੇਹਾ ਵਾ, ਸੁਖਬੀਰ ਬਾਦਲ ਨੂੰ ਲੋਕਾਂ ਨੇ ਬੜਾ ਕਲੀਅਰ ਕਹਿ ਦਿੱਤਾ ਵਾ ਕਿ ਪਾਸੇ ਹਟ ਜਾਓ, ਨਹੀਂ ਤੇ ਪਾਰਟੀ ਖਤਮ ਹੋ ਜਾਊਗੀ। ਅਕਾਲੀ ਦਲ ਵਾਸਤੇ ਮੇਰੇ ਖਿਆਲ ਕਾਫੀ ਸ਼ਰਮ ਦੀ ਗੱਲ ਹੈ ਵੀ ਕਈ ਥਾਵਾਂ ਤੇ ਸੱਠ ਪੈਂਹਠ ਹਜ਼ਾਰ, ਸੱਤਰ ਹਜ਼ਾਰ ਵੋਟ ਪਈ ਹੈ। ਇਹ ਪਾਰਟੀ ਜਿਹਨੂੰ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਵੋਟਾਂ ਮਿਲਦੀਆਂ ਹੁੰਦੀਆਂ ਸੀਗੀਆਂ, ਹਾਲਾਂਕਿ ਕੁਝ ਲੀਡਰ ਉਹਨਾਂ ਦੇ ਵਾਪਸ ਵੀ ਆ ਗਏ। ਸੋ ਇਸ ਕਰਕੇ ਜਿਹੜੀ ਅਕਾਲੀ ਦਲ ਆ, ਉਹਨਾਂ ਨੂੰ ਇੱਕ ਮੁੜ ਵਿਚਾਰ ਕਰਨਾ ਪਊਗਾ ਆਪਣੀ ਫੰਕਸ਼ਨਿੰਗ ਦੇ ਉੱਪਰ ਔਰ ਉਹਨਾਂ ਨੂੰ ਇਹ ਵੀ ਫੈਸਲਾ ਕਰਨਾ ਪਊਗਾ ਵੀ ਸਾਡੀ ਆਈਡੀਓਲੋਜੀ ਕੀ ਹੈ, ਵਿਚਾਰਧਾਰਾ ਕੀ ਹੈ, ਕੀ ਅਸੀਂ ਪੰਜਾਬੀਅਤ ਨੂੰ ਲੈ ਕੇ ਚੱਲਣਾ ਵਾ ਜਾਂ ਅਸੀਂ ਇੱਕ ਪੰਥਕ ਪਾਰਟੀ ਆ। ਜੇ ਅਸੀਂ ਪੰਥਕ ਪਾਰਟੀ ਆ, ਜੇ ਅਕਾਲੀ ਦਲ ਪੰਥਕ ਪਾਰਟੀ ਆ, ਤੇ ਫਿਰ ਉਹਨਾਂ ਨੂੰ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਜਾਂ ਇਹੋ ਜਿਹੇ ਕੈਂਡੀਡੇਟਸ ਨੂੰ ਅਡਾਪਟ ਕਰਨਾ ਪਊਗਾ। ਐਤਕੀਂ ਕਿਉਂ ਨਹੀਂ ਕੀਤਾ? ਉਹਦੀ ਉਹਨਾਂ ਨੂੰ ਸਜ਼ਾ ਮਿਲੀ। ਜੇ ਉਹਨਾਂ ਨਹੀਂ ਕੀਤਾ ਤੇ ਉਹ ਫਿਰੋਜ਼ਪੁਰ, ਫਰੀਦਕੋਟ, ਖਡੂਰ ਸਾਹਿਬ, ਇਹ ਸੀਟਾਂ ਜਿਹੜੀਆਂ ਵਾ ਉੱਥੇ ਬੁਰੀ ਤਰ੍ਹਾਂ ਹਾਰ ਗਏ। ਸੋ ਜੇ ਕਿਤੇ ਉਹਨਾਂ ਨੇ ਪੰਥਕ ਕੈਂਡੀਡੇਟਸ ਨੂੰ ਅਡਾਪਟ ਕਰ ਲਿਆ ਹੁੰਦਾ, ਜੇ ਤੁਸੀਂ ਆਪਣੇ ਨੂੰ ਪੰਥਕ ਪਾਰਟੀ ਕਹਿੰਦੇ ਜੇ, ਤੇ ਜਿਹੜਾ ਅੱਜ ਉਹਨੂੰ ਤੁਹਾਡੇ ਖਾਤੇ 'ਚ ਇੱਕ ਸੀਟ ਪਈ ਆ, ਤਿੰਨ ਸੀਟਾਂ ਪੈ ਜਾਣੀਆਂ ਸੀ। ਸੋ ਇਸ ਕਰਕੇ ਉਹਨਾਂ ਨੂੰ ਵੀ ਇਹਦੇ ਬਾਰੇ ਸੋਚਣਾ ਪਊਗਾ। ਬਾਕੀ ਜਿਹੜੇ ਪੰਥਕ ਉਮੀਦਵਾਰ ਆ, ਦੋਵਾਂ ਦੀ ਜਿਹੜੀ ਜਿੱਤ ਹੋਈ ਆ, ਸਰਬਜੀਤ ਸਿੰਘ ਔਰ ਅੰਮ੍ਰਿਤਪਾਲ, ਇਹਦੇ ਬਾਰੇ ਮੇਰੇ ਖਿਆਲ ਆਮ ਆਦਮੀ ਪਾਰਟੀ ਸਰਕਾਰ ਨੂੰ ਪੰਜਾਬ ਦੇ ਵਿੱਚ ਔਰ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਨੂੰ ਇਹ ਸੋਚਣਾ ਪਊਗਾ ਕਿ ਪੰਜਾਬ ਦੇ ਲੋਕ ਧੱਕਾ ਬਰਦਾਸ਼ਤ ਨਹੀਂ ਕਰਦੇ। ਅੰਮ੍ਰਿਤਪਾਲ ਨੇ ਜੇ ਕੋਈ ਗਲਤੀ ਕੀਤੀ ਸੀ, ਕ੍ਰਿਮੀਨਲ ਇੰਟੀਮੀਡੇਸ਼ਨ ਦਾ ਉੱਤੇ ਚਾਰਜ ਬਣਦਾ ਸੀ, ਜਾਂ ਉਹਨੇ ਪੁਲਿਸ ਵਾਲਿਆਂ ਤੇ ਧੱਕਾ ਕੀਤਾ ਸੀ, assaulting a public servant on duty, ਇਹਦਾ ਚਾਰਜ ਕੀ ਬਣਦਾ ਵਾ? ਤਿੰਨ ਸੌ ਜੋ ਵੀ ਧਾਰਾ ਬਣਦੀ ਆ, ਉਹਦੀ ਦੋ ਦੋ ਸਾਲ ਸਜ਼ਾ ਹੋਊਗੀ। ਲੇਕਿਨ ਉਹਦੀ ਸਜ਼ਾ ਐਨ ਐਸ ਏ ਨਹੀਂ, ਉਹਦੀ ਸਜ਼ਾ ਇਹ ਨਹੀਂ ਕਿ ਤੁਸੀਂ ਪੰਜਾਬ ਦੇ ਵਿੱਚੋਂ ਕਿਸੇ ਬੰਦੇ ਨੂੰ ਚੁੱਕ ਕੇ ਉਹਨੂੰ ਡਿਬਰੂਗੜ੍ਹ ਜਾਂ ਅਸਾਮ ਭੇਜ ਦਿਓ। ਸੋ ਇਹ ਸ਼ਰੇਆਮ ਧੱਕਾ ਸੀ, ਸੋ ਉਹਦੇ ਖਿਲਾਫ ਵੋਟ ਪਈ। ਔਰ ਫਿਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਦੇ ਮਸਲੇ ਜਿਹੜੇ ਅੱਜ ਤੱਕ ਸੋਲਵ ਨਹੀਂ ਹੋਏ, ਉੱਨੀ ਸੌ ਚੁਰਾਸੀ ਤੋਂ ਲੈ ਕੇ, ਭਾਵੇਂ ਪਾਣੀਆਂ ਦਾ ਮਸਲਾ ਵਾ, ਭਾਵੇਂ ਹੋਰ ਪੰਜਾਬ ਦੇ ਹੱਕ ਆ ਜਿਹੜੇ, ਉਹਨਾਂ ਦੇ ਖਿਲਾਫ ਇਹ ਵੋਟ ਜਿਹੜੀ ਆ ਇਹ ਪਈ। ਔਰ ਜੇ ਇਹ ਸੁਨੇਹਾ ਇਹ ਆ ਕਿ ਜੇ ਤੁਸੀਂ ਪੰਜਾਬ ਦੇ ਮਸਲਿਆਂ ਬਾਰੇ ਪਰਵਾਹ ਨਹੀਂ ਕਰੋਗੇ ਤੇ ਤੇ ਜੇ ਨਹੀਂ ਕਰੋਗੇ ਤੇ ਤੁਹਾਨੂੰ ਤੁਹਾਨੂੰ ਇੱਕ ਹਿੱਸਾ ਜਿਹੜਾ ਪੰਜਾਬ ਦਾ ਵਾ, ਉਹ ਤੁਹਾਡੇ ਖਿਲਾਫ ਵੋਟ ਪਾਊਗਾ ਔਰ ਉਹ ਰੈਡੀਕਲਿਜ਼ਮ ਵੱਲ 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 ਤੁਰੇਗਾ। ਔਰ ਸਿਰਫ ਇਹੋ ਹੀ ਨਹੀਂ, ਭਾਜਪਾ ਨੂੰ ਇਹ ਵੀ ਸੋਚਣਾ ਪਊਗਾ ਕਿ ਤੁਸੀਂ ਸਿਰਫ ਇੱਥੇ ਵਾਅਦੇ ਕਰਕੇ ਪੰਜਾਬ ਦੇ ਵਿੱਚ ਜਿੱਤ ਹਾਸਲ ਨਹੀਂ ਕਰ ਸਕਦੇ। ਭਾਜਪਾ ਨੂੰ ਜਿਹੜੀ ਇੱਕ ਸੀਟ ਵੀ ਨਹੀਂ ਮਿਲੀ, ਇਹਦਾ ਮਤਲਬ ਹੈ ਕਿਸਾਨਾਂ ਦੇ ਮਸਲਿਆਂ ਨੂੰ ਤੁਹਾਨੂੰ ਸੋਲਵ ਕਰਨਾ ਪਵੇਗਾ। ਇਹ ਪੰਜਾਬ ਦੇ ਵੋਟਰ ਦਾ ਹੈ ਬੜਾ ਕਲੀਅਰ ਸੁਨੇਹਾ। ਤੇ ਹੁਣ ਸਮਾਂ ਖਤਮ ਹੋ ਗਿਆ ਤੇ ਮੈਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।